ਮਸਤੂਆਣਾ ਗਰੁੱਪ ਆਫ ਕਾਲਜਸ ਦੇ ਵਿੱਚ ਜਿਹੜੇ ਬੱਚੇ ਡਿਜ਼ਰਵਿੰਗ ਸੀ, ਜਿਹੜੇ ਫੀਸ ਨਹੀਂ ਦੇ ਸਕਦੇ, ਗਰੀਬ ਬੱਚਿਆਂ ਦੀ ਫੀਸ ਦਾ ਚੈੱਕ ਦੇਣ ਲਈ ਇੱਥੇ ਆਈ ਸੀ। ਇੱਥੇ ਸੱਠ ਬੱਚਿਆਂ ਦੇ ਫੀਸ ਜਿਹੜੀ ਹੈਗੀ ਹੈ, ਚਾਰ ਲੱਖ ਅਠਾਹਠ ਹਜ਼ਾਰ ਪੰਜ ਸੌ ਰੁਪਏ ਦਾ ਚੈੱਕ ਮੈਂ ਅੱਜ ਲੈ ਕੇ ਆਈ ਹਾਂ, ਜਿਹੜੇ ਕਿ ਵੱਖ-ਵੱਖ ਕਾਲਜਾਂ ਦੇ ਵਿੱਚ ਪੰਜ ਕਾਲਜਾਂ ਨੂੰ ਦਿੱਤਾ ਗਿਆ ਹੈ। ਉਹ ਬੱਚੇ ਜਿਹੜੇ ਕਿ ਬਹੁਤ ਜ਼ਿਆਦਾ ਇੰਟੈਲੀਜੈਂਟ ਨੇ, ਫਾਈਨੈਂਸ਼ੀਅਲ ਪੱਖ ਤੋਂ ਜਿਹੜੇ ਵੀਕ ਨੇ, ਉਹਨਾਂ ਦੇ ਵਾਸਤੇ ਇਹ ਫੀਸ ਜਿਹੜਾ ਹੈਗਾ ਸਾਡਾ ਟਰਸਟ ਦਿੰਦਾ ਹੈ। ਇਹ ਟਰਸਟ ਜਿਹੜਾ ਹੈਗਾ ਦੂਸਰੇ ਟਰਸਟਾਂ ਦੇ ਨਾਲੋਂ ਬਿਲਕੁਲ ਵੱਖਰਾ ਹੈ। ਇਹਨੂੰ ਸਿਰਫ ਇੱਕ ਤੇ ਇੱਕ ਡਾਕਟਰ SP Singh Oberoi ਦੀ ਕਮਾਈ ਦੇ ਨਾਲ ਇਹ ਟਰਸਟ ਜਿਹੜਾ ਚੱਲਦਾ ਹੈ। ਉਹ ਆਪਣੀ ਕਮਾਈ ਦਾ ਅਠਾਨਵੇਂ ਪ੍ਰਤੀਸ਼ਤ ਹਿੱਸਾ ਜਿਹੜਾ ਹੈਗਾ ਇਸ ਟਰਸਟ ਦੇ ਲਈ, ਇਸ ਭਲਾਈ ਦੀਆਂ ਸਕੀਮਾਂ ਦੇ ਵਿੱਚੋਂ ਦਾਨ ਕਰਦੇ ਨੇ। ਸਿਰਫ ਦੋ ਪਰਸੈਂਟ ਹਿੱਸਾ ਹੀ ਜਿਹੜਾ ਹੈਗਾ ਉਹ ਆਪਣੇ ਅ, ਆਪ ਦੇ ਲਈ, ਜਿਹੜਾ ਆਪਣੀ ਫੈਮਿਲੀ ਦੇ ਖਰਚੇ ਦੇ ਲਈ ਰੱਖਦੇ ਨੇ। ਸੋ ਉਹਨਾਂ ਦੀ ਸੋਚ ਇਹ ਜਿਹੜੇ ਗਰੀਬ ਤਬਕਾ ਹੈ, ਇਸ ਨੂੰ ਉੱਪਰ ਚੱਕਣ ਦੇ ਵਿੱਚ ਬਹੁਤ ਜ਼ਿਆਦਾ ਹੀ ਇਸ ਦੇ ਵੱਲ ਧਿਆਨ ਦਿੰਦੇ ਨੇ। ਉਹ ਜਿੱਥੋਂ ਤੱਕ ਹੋ ਸਕਦਾ ਹਰ ਇੱਕ ਸਕੀਮ ਦੇ ਵਿੱਚ ਇਸ ਪੈਸਾ ਲਗਾਉਂਦੇ ਨੇ, ਜਿਹੜੇ ਕਿ ਗਰੀਬ ਬੱਚੇ ਜਾਂ ਗਰੀਬ ਜਿਹੜੇ ਲੋਕ ਨੇ, ਉਹਨਾਂ ਦੀ ਮਦਦ ਕੀਤੀ ਜਾ ਸਕੇ। ਸੋ ਮੈਂ ਤਾਂ ਆਪਣੇ ਵੱਲੋਂ ਹੁਣ ਤੱਕ ਇਸ ਕਾਲਜ ਨੂੰ ਅਸੀਂ ਜਿਹੜਾ ਹੈਗਾ ਉਹ ਚੌਂਤੀ ਲੱਖ ਬਿਆਸੀ ਹਜ਼ਾਰ ਅੱਠ ਸੌ ਵੀਹ ਰੁਪਇਆ ਦੇ ਚੁੱਕੇ ਹਾਂ ਤੇ ਅੱਜ ਜਿਹੜਾ ਚੈੱਕ ਸੀ, ਚਾਰ ਲੱਖ ਅਠਾਹਠ ਹਜ਼ਾਰ ਪੰਜ ਸੌ ਰੁਪਏ ਦਾ ਚੈੱਕ ਜਿਹੜਾ ਮੈਂ ਅੱਜ ਦੇ ਕੇ ਚੱਲੀ ਹਾਂ ਨਾ।
ਅ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਜਿਨ੍ਹਾਂ ਨੂੰ ਕਿ ਸਰਦਾਰ SP Singh Oberoi ਜੀ ਰਨ ਕਰਦੇ ਨੇ ਤੇ ਮੈਮ Inderjit Gill ਦੀ ਡਿਊਟੀ ਲੱਗੀ ਹੋਈ ਹੈ ਸਾਡੇ ਅਕਾਲ ਗਰੁੱਪ ਆਫ ਇੰਸਟੀਟਿਊਸ਼ਨਸ ਦੇ ਬੱਚਿਆਂ ਨੂੰ ਇਸ ਚੈੱਕ ਦੇਣ ਦੀ। ਅ, ਇਹ ਇੱਕ ਬਹੁਤ ਹੀ ਵਧੀਆ ਉਪਰਾਲਾ, ਜਿਹੜਾ ਇੱਕ ਨੇਕ ਇਨਸਾਨ, ਅ, ਜਿਨ੍ਹਾਂ ਦੀ ਇੱਕ ਬਹੁਤ ਅ, ਉੱਚੀ ਸੋਚ ਹੈਗੀ ਆ, ਉਹਨਾਂ ਬੱਚਿਆਂ ਨੂੰ ਪ੍ਰਮੋਟ ਕਰਦੇ ਨੇ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਨੇ ਪਰ ਕਿਸੇ ਕਾਰਨ ਉਹਨਾਂ ਦੇ ਪੈਰੈਂਟਸ ਉਹਨਾਂ ਦੀ ਫੀਸ ਪੇ ਨਹੀਂ ਕਰ ਸਕਦੇ। ਤਾਂ ਇੱਕ ਐਸਾ ਉਪਰਾਲਾ ਹੈ ਅ, ਜਿਸ ਦਾ ਆਪਾਂ ਕਹੀਏ ਕੋਈ ਅ, ਇਹਦਾ ਤੋੜ ਹੈ ਨਹੀਂਗਾ। ਇਹ ਬੱਚੇ ਐਜੂਕੇਸ਼ਨ ਲੈਣੀ ਚਾਹੁੰਦੇ ਨੇ ਪਰ ਉਹ ਲੈ ਨਹੀਂ ਸਕਦੇ ਕਿਉਂਕਿ ਉਹ ਫੀਸ ਨਹੀਂ ਭਰ ਸਕਦੇ। ਕਈ ਵਾਰ ਐਸੇ ਬੱਚੇ ਸਾਡੇ ਕੋਲੋਂ ਵਾਪਸ ਮੁੜ ਜਾਂਦੇ ਨੇ, ਪਰ ਇਹਨਾਂ ਦੇ ਉਪਰਾਲੇ ਕਾਰਨ ਬਹੁਤ ਬੱਚਿਆਂ ਨੂੰ ਐਜੂਕੇਸ਼ਨ ਮਿਲ ਰਹੀ ਆ, ਜਿਨ੍ਹਾਂ ਦੇ ਪੈਰੈਂਟਸ ਦੇ ਵਿੱਚੋਂ ਕਿਸੇ ਇੱਕ ਦੀ ਡੈਥ ਹੋ ਚੁੱਕੀ ਆ ਜਾਂ ਉਹਨਾਂ ਦੇ ਇਨਕਮ ਦੇ ਸੋਰਸ ਬਹੁਤ ਘੱਟ ਨੇ, ਪਰ ਬੱਚੇ ਬਹੁਤ ਜ਼ਿਆਦਾ ਇੰਟੈਲੀਜੈਂਟ ਨੇ, ਅੱਸੀ ਪਰਸੈਂਟ ਨੱਬੇ ਪਰਸੈਂਟ ਮਾਰਕਸ ਉਹ ਲੈਂਦੇ ਨੇ ਤੇ ਇਹਨਾਂ ਦੇ ਕਾਰਨ ਉਹ ਬੱਚੇ ਆਪਣੇ ਪੈਰਾਂ ਸਿਰ ਖੜੇ ਹੋਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਕੋਈ ਅੱਛਾ ਮੁਕਾਮ ਹਾਸਲ ਕਰਨਗੇ ਤੇ ਉਹ ਅੱਗੇ ਤੋਂ ਹੋਰ ਇਹਨਾਂ ਬੱਚਿਆਂ ਦੀ, ਅਜਿਹੇ ਬੱਚਿਆਂ ਦੀ ਹੈਲਪ ਕਰਨ ਦੇ ਯੋਗ ਹੋਣਗੇ, ਜਿਹੜੇ ਕਿ ਸਿਰਫ SP Singh Oberoi ਜੀ ਦੀ ਜਿਹੜੀ ਉਹ ਅਠਾਨਵੇਂ ਪਰਸੈਂਟ ਇਨਕਮ ਆਪਣੀ ਇਹਨਾਂ ਬੱਚਿਆਂ ਦੀ ਜਾਂ ਹੋਰ ਲੋਕਾਂ ਦੇ ਲਈ ਖਰਚ ਕਰਦੇ ਨੇ, ਉਹ ਕਿਸੇ ਲੇਖੇ ਲੱਗ ਸਕੇ। ਤੋਂ ਅਸੀਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਸਾਰੇ ਬੱਚਿਆਂ ਵੱਲੋਂ, ਅਕਾਲ ਗਰੁੱਪ ਆਫ ਇੰਸਟੀਟਿਊਸ਼ਨਸ ਵੱਲੋਂ, ਅਕਾਲ ਕਾਲਜ ਕੌਂਸਲ ਵੱਲੋਂ ਕਿ SP Singh Oberoi ਜੀ ਦੀ ਮਿਹਰ ਭਰੀ ਨਜ਼ਰ ਸਾਡੇ ਅਕਾਲ ਗਰੁੱਪ ਆਫ ਇੰਸਟੀਟਿਊਸ਼ਨ ਦੇ ਬੱਚਿਆਂ ਤੇ ਪਈ ਤੇ ਇਹ ਬੱਚੇ ਆਪਣੀ ਐਜੂਕੇਸ਼ਨ ਲੈ ਰਹੇ ਨੇ ਤੇ ਆਪਣੀ ਜ਼ਿੰਦਗੀ ਵਿੱਚ ਸਫਲਤਾ ਹਾਸਲ ਕਰਨਗੇ। ਸਾਨੂੰ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਇਸ ਟਰਸਟ ਦਾ ਤੇ SP Singh Oberoi ਜੀ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੂੰ ਬਹੁਤ ਲੰਮੀ ਉਮਰ ਮਿਲੇ, ਇਸੇ ਤਰ੍ਹਾਂ ਉਹਨਾਂ ਦੀਆਂ ਕਮਾਈਆਂ ਵਧਦੀਆਂ ਫੁੱਲਦੀਆਂ ਰਹਿਣ ਤੇ ਉਹ ਬੱਚਿਆਂ ਦੀ ਇਸੇ ਤਰ੍ਹਾਂ ਹੈਲਪ ਕਰਦੇ ਰਹਿਣ, ਤਾਂ ਕਿ ਇਹ ਬੱਚੇ ਅੱਗੇ ਹੋਰ ਸਮਾਜ ਦੇ ਵਿੱਚ ਜਾ ਕੇ ਉਹਨਾਂ ਦੀ ਹੈਲਪ ਕਰ ਸਕਣ।